ਗੱਲ ਕੌੜੀ ਹੈ ਪਰ ਸੱਚੀ ਹੈ। ਨੰਬਰ ਇੱਕ, ਜਿਸ ਇਨਸਾਨ ਨੂੰ ਸੱਚ ਬੋਲਣ ਦੀ ਆਦਤ ਹੋਵੇ, ਉਹ ਇਨਸਾਨ ਕਿਤੇ ਵੀ ਫਿੱਟ ਨਹੀਂ ਹੋ ਸਕਦਾ, ਨਾ ਸਮਾਜ ਵਿੱਚ, ਨਾ ਪਰਿਵਾਰ ਵਿੱਚ, ਨਾ ਹੀ ਦਫ਼ਤਰ ਵਿੱਚ, ਨਾ ਹੀ ਰਿਸ਼ਤੇਦਾਰਾਂ ਵਿੱਚ। ਨੰਬਰ ਦੋ, ਕੋਈ ਵੀ ਇਨਸਾਨ ਕਮਜ਼ੋਰ ਨਹੀਂ ਹੁੰਦਾ, ਮਜਬੂਰੀਆਂ ਸਾਨੂੰ ਕਮਜ਼ੋਰ ਬਣਾ ਦਿੰਦੀਆਂ ਹਨ ਅਤੇ ਚਲਾਕ ਲੋਕ ਇਸ ਦਾ ਫਾਇਦਾ ਉਠਾਉਂਦੇ ਹਨ ਅਤੇ ਆਪਣੇ ਆਪ ਨੂੰ ਸ਼ੇਰ ਸਮਝਦੇ ਹਨ। ਨੰਬਰ ਤਿੰਨ, ਸਮਾਂ ਮਨੁੱਖ ਨੂੰ ਸਫਲ ਨਹੀਂ ਬਣਾਉਂਦਾ, ਪਰ ਸਮੇਂ ਦੀ ਸਹੀ ਵਰਤੋਂ ਮਨੁੱਖ ਨੂੰ ਸਫਲ ਅਤੇ ਪ੍ਰੇਰਨਾਦਾਇਕ ਬਣਾਉਂਦਾ ਹੈ। ਨੰਬਰ ਚਾਰ, ਵੱਡਾ ਆਦਮੀ ਚ ਬਣਨਾ ਚੰਗੀ ਗੱਲ ਹੈ, ਪਰ ਚੰਗਾ ਇਨਸਾਨ ਬਣਨਾ ਉਸ ਤੋਂ ਵੀ ਵੱਡੀ ਗੱਲ ਹੈ। ਨੰਬਰ ਪੰਜ, ਜੇ ਅੱਜ ਹਾਰ ਗਏ ਤਾਂ ਕੱਲ੍ਹ ਜਿੱਤ ਜਾਓਗੇ, ਪਰ ਜੇ ਤੁਸੀਂ ਅੱਜ ਦਿਲੋਂ ਹਾਰ ਗਏ ਤਾਂ ਜਿਉਂਦੇ ਜੀ ਹੀ ਮਰ ਜਾਓਗੇ। ਨੰਬਰ ਛੇ, ਮਾਤਾ ਅਤੇ ਪਿਤਾ ਦੋ ਅਜਿਹੇ ਇਨਸਾਨ ਹਨ ਜਿਨ੍ਹਾਂ ਦੀ ਹੋਂਦ ਦਾ ਤੁਹਾਡੀ ਜ਼ਿੰਦਗੀ ਵਿੱਚ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਬਹੁਤ ਖੁਸ਼ਕਿਸਮਤ ਹੋ। ਨੰਬਰ ਸੱਤ, ਇੰਨੇ ਵਫ਼ਾਦਾਰ ਨਾ ਬਣੋ ਕਿ ਲੋਕ ਤੁਹਾਨੂੰ ਆਪਣਾ ਗੁਲਾਮ ਹੀ ਸਮਝਣ ਲੱਗ ਜਾਣ। ਨੰਬਰ ਅੱਠ, ਲੋਕ ਤੁਹਾਡੇ ਨਾਲ ਨਹੀਂ, ਤੁਹਾਡੇ ਚੰਗੇ ਹਾਲਾਤ ਦੇਖ ਕੇ ਹੱਥ ਮਿਲਾਉਂਦੇ ਹਨ। ਗੱਲ ਕੌੜੀ ਹੈ ਪਰ ਸੱਚੀ ਹੈ। ਨੰਬਰ ਨੌ, ਆਪਣੇ ਆਪ ਨੂੰ ਪਿਆਰ ਕਰਨਾ ਅਤੇ ਭਰੋਸਾ ਕਰਨਾ ਸਿੱਖੋ, ਲੋਕਾਂ ਦਾ ਕੋਈ ਪਤਾ ਨਹੀਂ ਕਿੱਥੇ ਪਾਸਾ ਵੱਟ ਜਾਣ। ਨੰਬਰ ਦਸ, ਜਿਹੜਾ ਇਨਸਾਨ ਸੱਚਾ ਅਤੇ ਸਿੱਧਾ ਬੋਲਦਾ ਹੈ, ਉਸ ਦੇ ਸ਼ਬਦ ਕਠੋਰ ਹੋ ਸਕਦੇ ਹਨ, ਪਰ ਕਦੇ ਵੀ ਕਿਸੇ ਨੂੰ ਧੋਖਾ ਨਹੀਂ ਦਿੰਦਾ। ਨੰਬਰ ਗਿਆਰਾਂ, ਕੁੜੀਆਂ ਨੂੰ ਸੁੰਦਰਤਾ ਅਤੇ ਦਾਜ ਦੇਖ ਕੇ ਪਸੰਦ ਕੀਤਾ ਜਾਂਦਾ ਹੈ, ਪਰ ਸੰਸਕਾਰਾਂ ਅਤੇ ਗੁਣਾਂ ਬਾਰੇ ਵਿਆਹ ਤੋਂ ਬਾਅਦ ਹੀ ਪਤਾ ਚੱਲਦਾ ਹੈ। ਨੰਬਰ ਬਾਰਾਂ, ਰਿਸ਼ਤੇ ਵੱਡੀਆਂ-ਵੱਡੀਆਂ ਗੱਲਾਂ ਕਰਨ ਨਾਲ ਨਹੀਂ, ਛੋਟੀਆਂ-ਛੋਟੀਆਂ ਭਾਵਨਾਵਾਂ ਨੂੰ ਸਮਝਣ ਨਾਲ ਡੂੰਘੇ ਹੁੰਦੇ ਹਨ। ਜਿਵੇਂ ਸ਼ੀਸ਼ੇ ਦੀ ਕੀਮਤ ਹੀਰੇ ਨਾਲੋਂ ਘੱਟ ਹੁੰਦੀ ਹੈ, ਪਰ ਹੀਰਾ ਪਾਉਣ ਲਈ ਹਰ ਕੋਈ ਸ਼ੀਸ਼ੇ ਸ਼ੀਸ਼ੇ ਨੂੰ ਹੀ ਲੱਭਦਾ ਹੈ। ਨੰਬਰ ਤੇਰਾਂ, ਅੱਜ ਦੇ ਸਮੇਂ ਵਿੱਚ ਰੁੱਖਾਂ ਵਾਂਗ ਬੀਤ ਰਹੀ ਹੈ ਜ਼ਿੰਦਗੀ। ਲੋਕ ਫਲ ਵੀ ਤੋੜ ਕੇ ਖਾਂਦੇ ਹਨ ਅਤੇ ਪੱਥਰ ਵੀ ਮਾਰਦੇ ਹਨ ਅਤੇ ਜੜ੍ਹ ਤੋਂ ਵੀ ਖਤਮ ਕਰਦੇ ਹਨ। ਨੰਬਰ ਚੌਦਾਂ, ਜਦੋਂ ਤੱਕ ਸਾਨੂੰ ਕਿਸੇ ਚੀਜ਼ ਬਾਰੇ ਪੂਰੀ ਜਾਣਕਾਰੀ ਨਾ ਹੋਵੇ, ਉਦੋਂ ਤੱਕ ਸਾਨੂੰ ਚੁੱਪ ਰਹਿਣਾ ਚਾਹੀਦਾ ਹੈ, ਕਿਉਂਕਿ ਅੱਧਾ ਸੱਚ ਝੂਠ ਨਾਲੋਂ ਵੀ ਵੱਧ ਖਤਰਨਾਕ ਹੁੰਦਾ ਹੈ। ਨੰਬਰ ਪੰਦਰਾਂ, ਅੱਜ ਕੱਲ੍ਹ ਲੋਕ ਪੈਸਾ ਦੇਖ ਕੇ ਰਿਸ਼ਤੇ ਬਣਾਉਂਦੇ ਹਨ ਤੇ ਗਰੀਬੀ ਦੇਖ ਕੇ ਮੂੰਹ ਮੋੜ ਲੈਂਦੇ ਹਨ। ਗੱਲ ਕੌੜੀ ਹੈ ਪਰ ਸੱਚੀ ਹੈ। ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।